ਹਾਂਜੀ ਪਿਆਰੇ ਵਿਦਿਆਰਥੀਓ, ਜਿਨ੍ਹਾਂ ਨੇ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜਾ ਫਾਰਮ ਭਰਿਆ ਸੀਗਾ, ਉਹਨਾਂ ਦੇ ਜਿਹੜੇ ਰੋਲ ਨੰਬਰ ਆ ਚੁੱਕੇ ਨੇਗੇ। ਤੁਸੀਂ SOE ਦੀ ਸਾਈਟ ਤੇ ਜਾਓਗੇ ਪਹਿਲਾਂ ਤੇ ਉੱਥੇ ਤੁਹਾਨੂੰ ਜਿਹੜਾ ਨਜ਼ਰ ਆ ਰਿਹਾ ਸਕਰੀਨ ਦੇ ਉੱਪਰ ਦੇਖੋ, ਰਜਿਸਟ੍ਰੇਸ਼ਨ ਦਾ ਕਾਲਮ, ਲੌਗਇਨ ਤੇ download admit card. ਤੇ ਤੁਸੀਂ ਜਿਹੜਾ ਇਹ ਕਾਲਮ ਹੈਗਾ download admit card, ਇਹਨੂੰ ਕਲਿੱਕ ਕਰ ਲੈਣਾ ਹੈ। ਇਸ ਤੋਂ ਬਾਅਦ ਦੇਖੋ ਤੁਸੀਂ ਸਕਰੀਨ ਦੇ ਉੱਪਰ ਖੁੱਲ੍ਹ ਚੁੱਕਿਆ ਹੈਗਾ ਐਪਲੀਕੇਸ਼ਨ ਨੰਬਰ। ਇੱਥੇ ਜਿਹੜਾ ਤੁਸੀਂ ਐਪਲੀਕੇਸ਼ਨ ਨੰਬਰ ਸੀ ਜਦੋਂ ਫਾਰਮ ਭਰਿਆ ਸੀ, ਉਹ ਇੱਥੇ ਫਿਲ ਕਰ ਲੈਣਾ ਹੈ। ਉਸ ਤੋਂ ਬਾਅਦ ਡੇਟ ਆਫ ਬਰਥ, ਜਿਹੜੀ ਤੁਹਾਡੀ ਡੇਟ ਆਫ ਬਰਥ ਹੈ, ਉਸ ਨੂੰ ਲੌਗਇਨ ਕਰ ਲੈਣਾ ਹੈ। ਇਹਦੇ ਨਾਲ ਤੁਹਾਨੂੰ ਜਿਹੜਾ ਬੜੇ ਆਸਾਨ ਤੇ ਸੌਖੇ ਤਰੀਕੇ ਦੇ ਨਾਲ ਜਿਹੜਾ ਰੋਲ ਨੰਬਰ ਤੁਹਾਡਾ ਪ੍ਰਾਪਤ ਹੋ ਜਾਏਗਾ। ਸੋ ਜਾਣਕਾਰੀ ਹਿੱਤ ਦੱਸ ਦਈਏ, ਇਹ 9ਵੀਂ ਦੇ ਲਈ ਆਇਆਗਾ ਤੇ 11ਵੀਂ ਦੇ ਲਈ ਹਜੇ ਜਿਹੜੇ ਰੋਲ ਨੰਬਰ ਆਉਣਗੇ, ਕਿਉਂਕਿ 9ਵੀਂ ਦੀ ਜਿਹੜੀ ਪ੍ਰੀਖਿਆ ਉਹ 16/3 ਨੂੰ ਹੋਣ ਜਾ ਰਹੀ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਵਿਦਿਆਰਥੀਆਂ ਦੇ ਅੱਗੇ ਭੇਜੋ ਤਾਂ ਕਿ ਉਹ ਆਪਣਾ ਸੈਂਟਰ ਸਹੀ ਟਾਈਮ ਤੇ ਚੈੱਕ ਕਰ ਸਕਣ, ਕਿਉਂਕਿ ਪੇਪਰਾਂ ਵਿੱਚ ਦਿਨ ਬਹੁਤ ਜ਼ਿਆਦਾ ਘੱਟ ਨੇਗੇ। ਵੱਧ ਤੋਂ ਵੱਧ ਸ਼ੇਅਰ ਕਰਿਓ ਅੱਗੇ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸ਼ੁਕਰੀਆ।